ਪੰਜਾਬ ਬਾਰੇ ਵੋਟਾਂ ਤੋਂ ਪਹਿਲਾਂ ਇਹ ਭਵਿੱਖਬਾਣੀ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਪੰਜਾਬ 'ਚ ਇਹ ਕਾਨੂੰਨ ਥੋਪਣ ਦਾ ਐਲਾਨ ਹੈ, ਕਸ਼ਮੀਰ ਵਾਂਗ ਦੋ ਟੁਕੜਿਆਂ 'ਚ ਪੰਜਾਬ ਵੰਡਿਆ ਜਾਏਗਾ। ਬੇਨਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। Gurbani Katha Chamatkar ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਇੱਕ ਜੂਨ ਨੂੰ ਜਿਹੜੀ ਹੈ VOTING ਹੋਣ ਜਾ ਰਹੀ ਹੈ। ਵੱਡਾ ਇਹਨੂੰ ਪਰਬ ਕਿਹਾ ਜਾ ਰਿਹਾ ਹੈ। ਅਸੀਂ ਤਾਂ ਇਹਨੂੰ ਪਰਬ ਤਾਂ ਕਹੀਏ ਜੇ ਕੁਝ ਸਵਰਿਆ ਹੋਵੇ, ਸਾਨੂੰ ਕੁਝ ਮਿਲਿਆ ਹੋਵੇ। ਆਖਰ ਲੋਕ ਆਪਣੀ ਤਾਕਤ ਦਾ ਜਿਹੜਾ ਹੈ ਉਹ ਸਹੀ ਇਸਤੇਮਾਲ ਨਹੀਂ ਕਰ ਰਹੇ। ਉਹਦਾ ਭਾਵ ਪਤਾ ਕੀ ਹੈ? ਅਸੀਂ ਮਾੜੀਆਂ ਸਰਕਾਰਾਂ ਨੂੰ ਹੁਣ ਤੱਕ ਚੁਣਦੇ ਆਏ ਹਾਂ ਤੇ ਹੁਣ ਤੱਕ ਅਸੀਂ ਚੁਣਿਆ ਹੈ ਤੇ ਸਾਡਾ ਬਣਿਆ ਕੱਖ ਇਸੇ ਕਰਕੇ ਨਹੀਂ। ਦਾਰੂ ਦੀ ਬੋਤਲ ਪਿੱਛੇ, ਘਰ ਦੇ ਥੋੜ੍ਹੇ ਜਿਹੇ ਰਾਸ਼ਨ ਪਿੱਛੇ ਅਸੀਂ ਵੋਟਾਂ ਵੇਚ ਦਿੰਦੇ ਹਾਂ, ਵੋਟ ਦੇ ਦਿੰਦੇ ਹਾਂ। ਪਰ ਯਾਦ ਰੱਖਿਓ ਪਿਆਰਿਓ, ਉਹ ਬੰਦਾ ਸਾਡਾ ਕੰਮ ਕਰੇਗਾ ਕਿ ਨਹੀਂ ਕਰੇਗਾ, ਉਹਨੂੰ ਪਾਵਰ ਦੇ ਵਿੱਚ ਲਿਜਾਣ ਦਾ ਹੱਕ ਹੈ ਜਿਹੜਾ ਉਹਦਾ ਹੈ ਕਿ ਨਹੀਂ ਹੈ, ਅਸੀਂ ਬਿਲਕੁਲ ਨਹੀਂ ਸੋਚਦੇ। ਉਹ ਸਾਡੇ ਕੋਲੇ ਆ ਕੇ ਵੀਹ ਦਿਨ, ਪੱਚੀ ਦਿਨ, ਮਹੀਨਾ ਹੱਥ ਜੋੜ ਲਏਗਾ, ਅਸੀਂ ਕਹਿੰਦੇ ਚਲੋ ਵੋਟਾਂ ਪਾ ਦਿਆਂਗੇ, ਤੇ ਫਿਰ ਬਾਅਦ ਚ ਪੰਜ ਸਾਲ ਅਸੀਂ ਉਹਦੇ ਮਗਰ ਹੱਥ ਜੋੜਦੇ ਫਿਰੀ ਜਾਂਦੇ ਹਾਂ। ਫਾਇਦਾ ਤੇ ਕੋਈ ਨਹੀਂ ਨਾ, ਉਹ ਸਾਡਾ ਕੰਮ ਨਹੀਂ ਕਰਦਾ। ਤੇ ਜਿਹੜੇ ਬੰਦੇ ਨੇ ਤੁਹਾਨੂੰ ਸਮਾਨ ਤੁਹਾ ਦੇ ਕੇ ਤੁਹਾਡੀ ਵੋਟ ਲਈ ਹੈ, ਤੇ ਕੱਲ੍ਹ ਉਹ ਕਹੇਗਾ ਵੀ ਮੈਂ ਤਾਂ ਤੈਨੂੰ ਸਮਾਨ ਦਿੱਤਾ ਸੀ, ਰਾਸ਼ਨ ਦਿੱਤਾ, ਤੈਨੂੰ ਦਾਰੂ ਦੀ ਬੋਤਲ ਦਿੱਤੀ ਹੈ, ਤੈਨੂੰ ਹੋਰ ਸਾਜੋ ਸਮਾਨ ਦਿੱਤਾ, ਮੈਂ ਤਾਂ ਵੋਟ ਖਰੀਦੀ ਹੈ, ਮੈਂ ਤੇਰਾ ਕੰਮ ਕਿਉਂ ਕਰਾਂ ਬਈ? ਸਾਡੇ ਕੋਲੇ ਕੋਈ ਜਵਾਬ ਨਹੀਂ। ਇਹਨਾਂ ਗੱਲਾਂ 'ਚੋਂ ਸੁਚੇਤ ਹੋਈਏ। ਪੰਜਾਬ ਦੇ ਵਿੱਚ ਹੀ ਨਹੀਂ, ਹੁਣ ਪੂਰੇ ਸਟੇਟ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ VOTING ਹੋਣੀ ਹੈ। ਤੇ ਯਾਦ ਰੱਖਿਓ ਵੀ ਜੇ ਅੱਜ ਸਰਕਾਰਾਂ ਜਿਹੜੀਆਂ ਨੇ ਉਹ ਹਰ ਕਿਸੇ ਦਾ ਜ਼ੋਰ ਹੈ ਵੀ ਅਸੀਂ ਜਿੱਤੀਏ, ਅਸੀਂ ਜਿੱਤੀਏ, ਸਾਡੇ ਕੋਲੇ ਪਾਵਰ ਹੋਵੇ, ਸਾਡੇ ਕੋਲੇ ਸੱਤਾ ਹੋਵੇ। ਪਰ ਵਾਅਦੇ ਵੀ ਅਨੇਕਾਂ ਕੀਤੇ ਜਾਂਦੇ ਨੇ, ਆਟਾ ਦਾਲ ਦੇ ਦਿਆਂਗੇ ਜੀ, ਇਹ ਦੇ ਦਿਆਂਗੇ, ਉਹ ਦੇ ਦਿਆਂਗੇ, ਪਰ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਵੱਲ ਕੋਈ ਨਹੀਂ ਆ ਰਿਹਾ। ਹੁਣ ਸੈਂਟਰ ਗੌਰਮੈਂਟ ਦੀਆਂ ਇਹ ਵੋਟਾਂ ਨੇ, ਸੈਂਟਰ ਗੌਰਮੈਂਟ ਇਹਨਾਂ ਇਹਨਾਂ ਸੀਟਾਂ ਦੇ ਸਿਰ ਤੇ ਬਣਨੀ ਹੈ। ਤੇ ਹੁਣ ਸੈਂਟਰ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਆਂਗੇ। ਸੈਂਟਰ ਦੇ ਵਿੱਚ ਜਿਹਦੀ ਵੀ ਸਰਕਾਰ ਬਣਨੀ ਹੈ, ਕਦੇ ਕਿਸੇ ਦਾ ਐਲਾਨ ਨਹੀਂ ਸੁਣਿਆ ਹੋਏਗਾ ਵੀ ਅਸੀਂ ਪੰਜਾਬ ਨੂੰ ਵੱਖ ਹੋਣ ਤੋਂ ਬਚਾ ਲਵਾਂਗੇ, ਪੰਜਾਬ ਲਈ ਅਸੀਂ ਬਾਰਡਰ ਖੋਲ੍ਹ ਦਿਆਂਗੇ, ਕਰਤਾਰਪੁਰ ਸਾਹਿਬ ਜਾਣ ਲਈ ਸੰਗਤਾਂ ਦੀ ਫੀਸ ਮਾਫ ਕਰ ਦਿਆਂਗੇ, ਬੰਦੀ ਸਿੰਘ ਰਿਹਾ ਕਰ ਦਿਆਂਗੇ, ਅੰਮ੍ਰਿਤਪਾਲ ਸਿੰਘ ਵਰਗੇ ਸਿੰਘ ਰਿਹਾ ਕਰ ਦਿਆਂਗੇ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਅਸੀਂ ਦੇਵਾਂਗੇ। ਠੋਕ ਕੇ ਕੋਈ ਨਹੀਂ ਕਹਿੰਦਾ। ਕਿਸੇ ਨੂੰ ਕੀ ਲੋੜ ਆ? ਸਾਡੇ ਆਪਣੀ ਨਹੀਂ ਮਾਨ ਹੈਗੀ। ਚਲੋ, ਪੰਜਾਬ ਦੇ ਵਿੱਚ ਹੁਣ ਨਵੇਂ ਕਾਨੂੰਨ ਥੋਪਣ ਦੀ ਤਿਆਰੀ ਜਿਹੜੀ ਹੈ ਉਹ ਤਾਂ ਹੈ ਸਾਡੇ ਤੇ ਇਹਨਾਂ ਲੋਕਾਂ ਨੇ। ਹੁਣ ਦੇਖੋ ਜੀ, ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲਾਤਾ, ਅਸੀਂ ਇੱਕ ਵਾਰੀ ਵੀ ਸਰਕਾਰ ਨੂੰ ਇਹ ਕਰਕੇ ਨਹੀਂ ਜਤਾ ਸਕੇ ਵੀ ਸਾਡਾ ਏਕਾ ਹੈ। ਸਰਬੱਤ ਖਾਲਸਾ ਅਸੀਂ ਕਰਕੇ ਨਹੀਂ ਦੱਸ ਸਕੇ ਕਿ ਭਾਈ ਸਾਡਾ ਏਕਾ ਹੈ। ਪੰਜਾਬ ਦੇ ਵਿੱਚ ਐਨ ਐਸ ਏ ਲਾਤਾ ਤੇ ਹੁਣ ਜੇ ਕੋਈ ਸਿੱਖ ਕੋਈ ਐਕਟੀਵਿਟੀ ਕਰਨਗੇ ਨਾ, ਐਨ ਐਸ ਏ ਲਾਉਣ ਨੂੰ ਇਹ ਮਿੰਟ ਮਾਰਿਆ ਕਰਨਗੇ। ਇਹ ਗੱਲ ਯਾਦ ਰੱਖਿਓ ਸਭ ਤੋਂ ਪਹਿਲਾਂ ਤੇ।
ਕਸ਼ਮੀਰ ਵਾਂਗ ਸਾਡੇ ਦੋ ਟੁਕੜੇ, ਹੁਣ ਖਬਰਾਂ ਹੀ ਨੇ ਸਿਰਫ ਹਲੇ। ਸ਼ਾਇਦ ਇਸ ਵਾਰੀ ਜੇ VOTING ਹੋ ਜਾਂਦੀ ਹੈ ਤੇ ਜੇ ਸੈਂਟਰ ਦੇ ਵਿੱਚ ਇਹੋ ਹੀ ਸਰਕਾਰ ਰਿਪੀਟ ਹੋ ਜਾਂਦੀ ਆ ਤੇ ਜਾਂ ਕੋਈ ਹੋਰ ਆ ਜਾਂਦੀ ਆ, ਤੇ ਯਾਦ ਰੱਖਿਓ ਵੀ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਉਣ ਦੀ ਤਿਆਰੀ ਹੋ ਰਹੀ ਹੈ। ਜੇ ਚੰਡੀਗੜ੍ਹ ਸਟੇਟ ਬਣ ਗਿਆ ਤੇ ਯਾਦ ਰੱਖਿਓ ਸਾਡੇ ਹੱਥੋਂ ਚੰਡੀਗੜ੍ਹ ਜਾਏਗਾ ਤੇ ਸਾਡੇ ਹੱਥੋਂ ਸਾਰੀਆਂ ਚੀਜ਼ਾਂ ਚਲੀਆਂ ਜਾਣਗੀਆਂ ਤੇ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਇਹ ਕਦੇ ਨਾ ਭੁੱਲਿਓ ਤੁਸੀਂ। ਪੰਜਾਬ ਦਾ ਇੱਕ ਟੁਕੜਾ ਵੱਖ ਕੀਤਾ ਜਾਣਾ ਹੈ ਹੋਰ ਵੀ ਹਜੇ। ਪੰਜਾਬ ਨੂੰ ਸਿਰਫ ਦੋ ਦੋ ਢਾਈ ਸੌ ਕਿਲੋਮੀਟਰ ਦੇ ਏਰੀਏ 'ਚ ਸੀਮਤ ਰੱਖਣ ਦੀਆਂ ਤਿਆਰੀਆਂ ਨੇ। ਹੋਰ ਵੀ ਇਦੋਂ ਵੀ ਥੋੜ੍ਹਾ ਜਿਹਾ ਕੱਟ ਦਈਏ, ਇਹਨਾਂ ਕੁ ਜਿਹੜੀਆਂ ਇਹੋ ਜਿਹੀਆਂ ਤਿਆਰੀਆਂ ਹੋ ਰਹੀਆਂ ਨੇ। ਭੁੱਲਿਆ ਨਾ ਕਰੋ, ਜਾਗੋ, ਸੁਚੇਤ ਹੋਵੋ ਸਿੱਖੋ, ਸਾਰੀ ਸੰਗਤ ਸੁਚੇਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।